ਪਾਲ ਕਜ਼ਾਕ ਦੀ ਕਹਾਣੀ ਉਡੀਕ ਮਾਤ ਗੁਰੂ ਦੇ ird gird ਸੀ ਪਰ ਦਿਸ ਨਹੀਂ ਸੀ ਰਹੀ ਟੱਬਰ ਉਸ ਕੜੀ ਨੂੰ ਸਹਿ ਰਿਆ ਸੀ ਘਰ ਦੇ ਸਾਰੇ ਕੰਮ ਕਾਜ اٹਕੇ ਪਏ ਸਨ ਹਰ ਕੋਈ ਸਾਸੁੱਤੀ ਖੜਾ ਸੀ ਮਰਨਾ ਕੀਨੇ ਨਹੀਂ ਵਕਤ ਆ ਗਿਆ ਤਾਂ ਬੰਦਾ ਤੁਰਦਾ ਹੋਵੇ ਉਡੀਕ ਕੀਦੀ ਚੁਟਕੀ ਚ ਫੜਕਦਾ ਕੋਈ ਕਰਮਾ ਵਾਲਾ ਰੀਂਗ ਕੇ ਮਰਨਾ ਕੋਈ ਮਰਨਾ ਖਬਰ ਲੈਣ ਆਏ ਗੱਲਾਂ ਕਰਦੇ ਮਰੀ ਤਾਂ ਕੇਸਰੂ ਦੇਵਤਿਆਂ ਦੀ ਮੌਤ ਜਾਂ ਕੰਬੋਆਂ ਦਾ ਸੁੰਦਰ ਸਿਓ ਇੱਕ ਰਾਤ ਟੱਬਰ ਉਠਾਇਆ ਹੱਥ ਜੋੜੇ ਚੰਗਾ ਪਾਈ ਸਭ ਨੂੰ ਸਸਰੀ ਕਾਲ ਨਦੀ ਨਾਮ ਸੰਜੋਗੀ ਮਿਲੇ ਟੱਬਰ ਨੇ kia ਦੇਖ ਕੀ ਚਲ ਖਲਾਰਦੀ ਅੱਧੀ ਰਾਤ ਨੂੰ ਸਵੇਰੇ ਉੱਠੇ ਤਾਂ ਦੇਖਣ ਉੱਡ ਗਿਆ ਪੋਰਾ ਤੇ ਸੁੰਦਰ ਸਿਓ ਰੱਜ ਕੇ ਕੁੱਤਾ ਬੰਦਾ ਬਾਹਰੋਂ ਆਇਆ ਬਹੂ ਨੂੰ ਕਹਿੰਦਾ ਪੁੱਤ ਕੜਾ ਮਿਲੂ ਪੋਰਾ ਬਹੂ ਨੇ ਕਿਹਾ ਨਾ ਤੇਥ ਨਾ ਤਿਉਹਾਰ ਬਾਪੂ ਜੀ ਕਮਲੇ ਤਾਂ ਨਹੀਂ ਹੋ ਗਏ ਕਹਿੰਦਾ ਚਲੋ ਫਿਰ ਮਰੇ ਤੇ ਹੀ ਖਾ ਲਿਓ ਉਹੋ ਗੱਲ ਹੋਈ ਵੱਡਾ ਕੀਤਾ ਪੂਰੀ ਬਰਾਦਰੀ ਨੇ ਛਕਿਆ ਸੌਰੀਏ ਕੁਣ ਕਈ ਸੀ ਸੁਤਾ ਤਾਂ ਨਾ ਪਟਕਨ ਦਿੰਦੀ ਵਿਚਾਰੇ ਦੀ ਲੋਕ ਕਹਾਣੀਆਂ ਛੋ ਲੈੰਦੇ ਸੁੱਚਾ ਸਿਆਂ ਸੌ ਨੂੰ ਤਾਂ ਟੱਪ ਗਈ ਹੋ ਬੇਬੇ ਕੋਈ ਪੁੱਛਦਾ ਕਾ ਨੂੰ ਪਲੇਗ ਪੈਣ ਵੇਲੇ ਦੀ ਐ ਸਾਲ ਤਾਂ ਪਤਾ ਨਹੀਂ ਸੁੱਚਾ ਸਿਓ ਨੂੰ ਵੀ ਮਾਂ ਨੇ ਹੀ ਦੱਸਿਆ ਸੀ ਉਸ ਸਾਲ ਚੂਹਿਆਂ ਤੋਂ ਪਈ ਸੀ ਬਿਮਾਰੀ ਬੰਦਾ ਤੁਰਿਆ ਜਾਂਦਾ ਮੁੱਕ ਜਾਂਦਾ ਮੈਨੂੰ ਨਕਰਮੀ ਨੂੰ ਰੱਬ ਨੇ ਰੱਖ ਲਿਆ ਤਾਂ ਹੀ ਤਾਂ ਨਾ ਪਿਆ ਗੁਰਾਂ ਦੇ ਰੱਬ ਦੇ ਰੱਖ ਲੈਣ ਵਾਲੀ ਗੱਲ ਸੱਚੀ ਸੀ ਗੁਰਾਂ ਨੂੰ ਹਰ ਦਿਨ ਨਵਾਂ ਵਾਰ ਆਇਆ ਜਵਾਨ ਹੋਈ ਉੱਚਾ ਲੰਮਾ ਕੱਦ ਪਰ ਵੀ ਡੀਲਡੋਲ ਲੈਣਾ ਸੀ ਉਹ ਨਾਲ ਵਿਆਹੀ ਗਈ 12 ਵਿੱਚ ਮਰਬੇ ਅਲਾਟ ਹੋਏ ਤਾਂ ਸੰਦਲਬੜ ਜਾ ਕੇ ਵਸ ਗਏ ਜਣਾਵੀ ਨਹੀਂ ਸੀ ਲੱਗੀਆਂ ਕਿ ਹੱਲੇ ਪੈ ਗਏ ਹੱਲੇ ਕੀ ਪਏ ਪਰਲੋ ਆ ਗਈ ਪਤੀ ਤੇ ਮਾਪੇ ਹੱਲਿਆਂ ਨੇ ਨਿਗਲ ਲੇ ਦੋ ਪੁੱਤਾਂ ਨੂੰ ਖੰਭਾਂ ਹੀਟ ਲਈ ਇਧਰ ਆ ਗਈ ਇਕੱਲੀ ਕਾਰੀ ਤੀਵੀ ਤੇ ਹੋਣੀ ਨਾਲ ਮੱਥਾ ਦੋ ਪੁੱਤਾਂ ਨਾਲ ਲੱਕ ਬਣ ਲਿਆ ਗੁਰਾਂ ਦੇ ਉਹ ਦਿਨ ਯਾਦ ਕਰਦੇ ਆ ਅੱਜ ਵੀ ਸੁੱਚਾ ਤੇ ਨੰਜਾ ਅੱਖਾਂ ਪਰ ਲੈਂਦੇ ਬੇਬੇ ਨੇ ਕਿਵੇਂ ਸ਼ਰੀਕਾਂ ਤੋਂ ਸਿਆੜ ਕਢਵਾਏ ਸਨ ਦਿਨ ਰਾਤ ਇੱਕ ਕੀਤਾ ਮੁੜਕਾ ਡੋਲਿਆ ਰਫਲ ਲਈ ਪੰਚਾਇਤਾਂ ਵਿੱਚ ਬੈਠੀ ਥਾਣੇ ਠਪਾਣੇ ਗਈ ਸ਼ਰਾਬ ਕੱਢੀ ਪਿਆਈ ਵੇਚੀ ਹਿੱਕ ਠੋਕ ਕੇ ਪੁੱਤ ਵਿਆਹੇ ਸੁੱਚੇ ਲਈ ਚੱਠੀਆਂ ਤੋਂ ਚਿੰਤਕੁਰ ਤੇ ਨੰਜੇ ਲਈ ਵਿਰਕਾਂ ਕੀ ਰਾਜਵੰਤ ਵਿਆਹ ਕੇ ਲਿਆਂਦੀ ਪੁੱਤਾਂ ਨੂੰਹਾ ਵੀ ਰੱਖ ਵਿਖਾਈ ਸੁੱਚੇ ਨੇ ਵਾਹੀ ਓਟ ਲਈ ਨੰਜੀਨੀ ਆੜਤ ਦੌਲਤ ਪੈਰਾ ਨਾਲ ਆਈ ਵੇਲ ਵਦੀ ਅੱਜ ਸੁੱਚੇ ਦੇ ਨੀਤੂ ਤੇ ਗੁੱਲੂ ਸਨ ਨੰਜੇ ਦੀਆਂ ਲਾਲੀ ਤੇ ਰਿੰਪੀ ਧੀਆ ਤੇ ਪੁੱਤ ਬੱਬੂ ਸਭ ਕਾਲਜਾ ਵਿੱਚ ਪੜਦੇ ਸਰਦਾ ਪੁੱਜਦਾ ਕਰ ਕੋਈ ਚਿੜੀਆਂ ਦਾ ਦੁੱਧ ਮੰਗਦਾ ਹਾਜ਼ਰ ਕਰਨ ਦੇ ਸਮਰੱਥ ਅਚਾਨਕ ਗੁਰਾਂ ਦੇ ਦੀ ਲਟਕੀ ਮੌਤ ਨੇ ਸਭ ਜੜ ਕਰਕੇ ਰੱਖ ਦਿੱਤਾ ਹਵਾ ਸਾ ਟੜਕਣ ਗੁਰੋ ਦਾ ਨਹੀਂ ਟੱਬਰ ਦਾ ਰੁਕਿਆ ਖੜਾ ਸੀ ਉੱਚੀ ਹਸਣਾ ਨਹੀਂ ਕੀ ਪਤਾ ਕਦੋਂ ਕੋਈ ਖਬਰ ਲੈਣ ਆ ਜਾਵੇ ਆਏ ਨੂੰ ਉਦਾਸ ਮਿਲੋ ਹੌਕਾ ਲਵੋ ਹੌਲੀ ਬੋਲੋ ਕਹਾਣੀਆਂ ਸ਼ੁਰੂ ਕਦੋਂ ਬੋਲੀ ਕੀ ਖਾਦਾ ਕਦੋਂ ਖਾਦਾ ਪਛਾਣਦੀ ਐ ਕਿ ਨਹੀਂ ਹੱਥ ਪੈਰ ਕਿਵੇਂ ਨੇ ਠੰਡੇ ਕਿ ਗਰਮ ਦਵਾ دارو ਚਲਦਾ ਹੈ ਕਿ ਬੰਦ ਆਪ ਦੀ ਕਿਰਿਆ ਕਿਉਂ ਟਦੀ ਹੈ ਕਿ ਨਹੀਂ ਜੇ ਨਹੀਂ ਤਾਂ ਕੌਣ ਕਰਦਾ ਸੇਵਾ ਚਿੰਤਕੁਰ ਜਾਂ ਰਾਜਵੰਤ ਨਸੀਅਤਾਂ ਦਾ ਮੀ ਵਰਦਾ ਮਰਦੇ ਦੀ ਸੇਵਾ ਤੁਰੰਤ ਮਿਲਦਾ ਹੈ ਮੀਵਾ ਭਾਈ ਗੰਗਾ ਜਲ ਮੰਗਵਾ ਲਿਓ ਤੁਰੰਤ ਨਹੀਂ ਲੱਭਦਾ ਕੁਝ ਗੁੱਟਕੇ ਮੰਗਵਾਓ 5 7 ਜਿਵੇਂ ਕੋ ਰੜੂ ਵੱਜੇ ਬਾਣੀ ਪੜੋ ਕੰਨਾਂ ਚ ਭੁੱਲ ਕੇ ਸਰਾਣੀ ਨਾ ਖੜੋ ਮੁਰਦੇ ਦੀ ਸੁਤਾ ਆ ਜਾਂਦੀ ਏ ਖੜੇ ਬੰਦੇ 'ਚ ਮੌਤ ਲਟਕ ਗਈ ਤਾਂ ਨਹੀਂ ਸੀ ਤਾਂ ਵੀ ਬਦਲ ਗਈਆਂ ਚਾਕੂ ਚੁਰੀ ਤਾਂ ਨਹੀਂ ਪਈ ਮੰਜੇ ਤੇ ਲੋਹੇ ਤੋਂ ਬਹੁਤ ਡਰਦੇ ਆ ਫਰਿਸ਼ਤੇ ਐਵੇਂ ਲਟਕਿਆ ਰਹਿੰਦਾ ਬੰਦਾ ਕਿਸੇ ਨੂੰ ਮਿਲਣ ਦੀ ਭਾਖਿਆ ਤਾਂ ਨਹੀਂ ਕੱਢੀ ਮੂੰਹੋਂ ਕੱਢੀ ਐ ਤਾਂ ਤੁਰੰਤ ਬੁਲਾਓ ਬੰਦਾ ਇਹੋ ਜਿਹੇ ਦੀ ਆਵਾਜ਼ ਕੰਨੀ ਪਈ ਨਹੀਂ ਤੇ ਜਾਨ ਨਿਕਲੀ ਨਹੀਂ ਬੂਹੇ ਨਾ ਬੰਦ ਕਰਿਓ ਭੁੱਲ ਕੇ ਵੀ ਦੂਹੋਂ ਦੂ ਆਉਂਦੇ ਆ ਜਮਦੂਤ ਜਿੰਨੇ ਮੂੰਹ ਉਨੀਆਂ ਗੱਲਾਂ ਸੁਣ ਸੁਣ ਟੱਬਰ ਕੰਬਦਾ ਪੁੱਤਰ ਬਾਹਰ ਗਏ ਬਿੰਦੇ ਬਿੰਦੇ ਢੇੜਾ ਮਾਰਦੇ ਨਾ ਜਾਣੀਏ ਕਦੋ ਲੋੜ ਪੈ ਜਾਵੇ ਨੰਜੇ ਨੇ ਯੂਪੀ ਤੋਂ ਬੀ ਲੈਣ ਜਾਣਾ ਸੀ ਸੁੱਚੇ ਨੇ ਨੀਤੂ ਦਾ ਸਾਹਾ ਕਢਾਉਣਾ ਸੀ ਨਹੀਂ ਗਏ ਟੱਬਰ ਸੁੱਤਾ ਪਿਆ ਵੀ ਜਾਗਦਾ ਰਹਿੰਦਾ ਨੂਹਾ ਤਾਂ ਜਾਗਣ ਦੀ ਵਾਰੀ ਬੰਨ ਲਈ ਮੌਤ ਸੀ ਕਿ ਦਸਤਕ ਹੀ ਨਹੀਂ ਸੀ ਦੇ ਰਹੀ ਸਭ ਤੋਂ ਵੱਡੀ ਚਿੰਤਾ ਗੁਰੂ ਦੇ ਹਾਲ ਪਾ ਰਿਆ ਨਾ ਕਰਨ ਦੀ ਸੀ ਗੁਮਸੁਮ ਪਈ ਸੀ ਕਦੇ ਹਾਜਤ ਵੇਲੇ ਅੱਖ ਪਟਦੀ ਸਹਾਰੇ ਨਾਲ ਬੈਠਦੀ ਅੱਖਾਂ ਦੇ ਡੂੰਘੇ ਕੋਇਆਂ ਵਿੱਚੋਂ ਗਰਕੀ ਵੱਲ ਝਾਕਦੀ ਮਦਦ ਨਾਲ ਕਿਰਿਆ ਸਾਦਦੀ ਤੇ ਮੰਜੀ ਤੇ ਪੈਂਦੀ ਗੁਮ ਕੋਈ 2 ਚਮਚ ਦਲੀਆ ਅੰਦਰ ਲੰਗਾਉਂਦਾ ਤਾਂ ਨਿਗਲਦੀ ਨਹੀਂ ਦਾਣਾ ਪਾਣੀ ਖਤਮ ਡਰ ਉਦੋਂ ਲੱਗਦਾ ਜਦੋਂ ਅੱਖਾਂ ਦੇ ਡੂੰਘੇ ਕੋਿਆਂ ਵਿੱਚੋਂ ਅਪਲਕ ਝਾਕਦੀ ਲਗਾਤਾਰ ਸੂਏ ਚੁੱਬਣ ਲੱਗਦੇ ਅੱਖਾਂ ਸੁੰਗੜਦੀਆਂ ਤਾਂ ਲੱਗਦਾ ਗਈ ਅਚਾਨਕ ਹੱਥ ਕੰਬਦੇ ਬੁੱਲ ਫਰਕਦੇ ਬੁੱਲਾਂ ਵਿੱਚੋਂ ਤੜਫਦੇ ਬੋਲ ਪਹਿਲਾਂ ਸਹਿਕਦੇ ਫਿਰ ਮਰਦੇ ਹਰਦੇ ਵਾੜ ਪਾਉਂਦੇ ਇਹ ਉਹ ਗੁਰੂ ਸੀ ਜਿਦੇ ਬੋਲ ਮਿਰਦੰਗ ਵਾਂਗ ਗੂੰਜਦੇ ਸਨ ਟੱਬਰ ਜਾਚੇ ਇਹਦੀ ਉਹ ਆਪ ਜ਼ਿੰਮੇਵਾਰ ਸੀ ਸਭ ਨੇ ਹੱਥ ਜੋੜੇ ਤਰਲੇ ਲਏ ਮਿੰਤਾਵਾਂ ਕੀਤੀਆਂ ਵਾਸਤੇ ਦਿੱਤੇ ਬਈ ਰੱਬ ਦਾ ਵਾਸਤਾ ਹੈ ਜਦ 20 ਸਾਲਾਂ ਤੋਂ ਪੁੱਤਾਂ ਨੇ ਘਰ ਦਾ ਸਿੱਧਾ ਚੱਕ ਲਿਆ ਤਾਂ ਨਿੱਕੀ ਨਿੱਕੀ ਗੱਲ ਵਿੱਚ ਦਖਲਅੰਦਾਜ਼ੀ ਕਿਉਂ ਜਵਾਨਾ ਬਦਲ ਗਿਆ ਉਮਰ 90ਾਂ ਨੂੰ ਜਾ ਟੁੱਕੀ ਹੁਣ ਡੰਗੋਰੀ ਫੜੋ ਤੇ ਅਗਲਿਆਂ ਨਾਲ ਕਰੋ ਗੱਲਾਂ ਛੱਡੋ ਮੂਹ ਮਾਇਆ ਪਰ ਬੇਬੇ ਡੰਗੋਰੀ ਫੜਨ ਲਈ ਤਿਆਰੀ ਨਹੀਂ ਸੀ ਜਦ ਨੈਣ ਪ੍ਰਾਣ ਚੱਲਦੇ ਐ ਤਾਂ ਡੰਗੋਰੀ ਦੀ ਮਹਤਾਜੀ ਕਿਉਂ ਇਧਰ ਆ ਕੇ ਗੁਰੂ ਨੇ 20 ਸਾਲ ਫਸਲ ਬੀਜੀ ਵੱਡੀ ਗਾਹੀ ਵੇਚੀ ਲਵੇਰੀਆਂ ਨਾਲ ਖੁਰਲੀਆਂ ਭਰ ਦਿੱਤੀਆਂ ਅਨਾਜ ਨਾਲ ਢੋਲੇ ਤੂਸ ਦਿੱਤੇ ਹੁਣ ਜਿਹੜਾ ਟੱਬਰ ਢਾਲਦਾ ਤੇ ਸਬਜੀ ਮੁੱਲ ਲੈ ਕੇ ਖਾਂਦਾ ਸੀ ਉਹ ਮੱਤਾਂ ਦੇ ਰਿਆ ਸੀ ਪੋਤੇ ਪੋਤੀਆਂ ਨੂੰ ਲੱਗਦਾ ਸਮਾਂ ਉੱਡ ਰਿਹਾ ਸੀ ਦਾਦੀ ਰੀਂਗ ਰਹੀ ਸੀ ਫਰਕ ਦਿਨ ਰਾਤ ਦਾ ਸੀ ਪੁੱਤਾਂ ਲਈ ਇੱਕੋ ਰਾਸੀ ਬੇਬੇ ਨੂੰ ਬੂਹੇ ਦੀ ਚੌਦਰ ਦਿਓ ਤੇ ਟੋਕਾ ਟਾਕੀ ਦਾ ਫਸਤਾ ਵੱਡੋ ਗੁਰਾਂ ਦੇ ਭਾਂਪ ਗਈ ਕਰ ਵਿੱਚ ਹੁਣ ਉਹਦੇ ਲਈ ਕੋਈ ਥਾਂ ਨਹੀਂ ਸੀ ਉਹ ਨਾ ਰੋਈ ਨਾ ਬਖੇੜਾ ਕੀਤਾ ਬਸ ਇਸ ਅਹਿਸਾਸ ਨਾਲ ਉਹਨੇ ਸਾਰੀ ਸਤਿਆ ਦੇ ਵਿੱਚੋਂ ਰਤ ਮੁੱਕਣ ਵਾਂਗ ਕਤਰਾ ਕਤਰਾ ਮੁਕਦੀ ਵੇਖੀ ਮਹਿਸੂਸ ਕੀਤੀ ਅਤੇ ਕੁਝ ਦਿਨਾਂ ਵਿੱਚ ਹੀ ਕਈ ਵਰਿਆਂ ਦੀ ਔਦ ਹੰਡਾ ਕੇ ਉਹ ਬਿਰਧ ਹੋ ਗਈ ਕਈ ਦਿਨ ਮੰਜੇ ਤੋਂ ਹੀ ਨਾ ਉઠી ਮੋਇਆਂ ਵਾਂਗੂ ਪਈ ਰਹੀ ਸਵੇਰੇ ਸ਼ਾਮ ਮੰਜੇ ਤੇ ਹੀ ਰੋਟੀ ਪਾਣੀ ਮਿਲਣ ਲੱਗਾ ਜੀਆਂ ਨਾਲ ਗੱਲ ਕਰਨ ਤੋਂ ਵੀ ਤਰਸ ਗਈ ਤਾਂ ਉਸ ਮਨ ਹੀ ਲਿਆ ਕਿ ਮੌਤ ਉਸ ਤੋਂ ਬਹੁਤੀ ਦੂਰ ਨਹੀਂ ਸੀ ਫਿਰ ਵੀ ਉਹ ਹੌਸਲੇ ਵਿੱਚ ਸੀ ਡਿਉਡੀ ਵਿੱਚ ਮੰਜੇ ਤੇ ਪਈ ਹਰ ਅੰਦਰ ਬਾਹਰ ਵੜਦੇ ਲਈ ਅਸੀਸਾਂ ਦੀ ਛੜੀ ਲਾਈ ਰੱਖਦੀ ਹਨੇੜ ਸਵੇਰੇ ਟੱਬਰ ਲਈ ਸੁਖਣਾ ਸੁਖਦੀ ਕੀੜੀਆਂ ਦੀਆਂ ਖੁੱਡਾਂ ਤੇ ਆਟਾ ਧੂੜਦੀ ਕੀੜੀਆਂ ਨਾਲ ਹੀ ਗੱਲਾਂ ਕਰੀ ਜਾਂਦੀ ਜਾਂ ਅਸਮਾਨ ਵੱਲ ਹੱਥ ਫੈਲਾ ਕੇ ਪਤਾ ਨਹੀਂ ਕੀ ਕੀ ਮੰਗਦੀ ਰਹਿੰਦੀ ਪੋਤੇ-ਪੋਤੀਆਂ ਟਿਚਰਾਂ ਕਰਦੇ ਦਾਦੀ ਦੀਆਂ ਸਿੱਧੀਆਂ ਗੱਲਾਂ ਰੱਬ ਨਾਲ ਨੀ ਤੂੰ ਆਖਦੀ ਮੈਂ ਤਾਂ ਇੰਗਲੈਂਡ ਦਾ ਵੀਜ਼ਾ ਲਵਾਉਂ ਰੱਬ ਤੋਂ ਦਾਦੀ ਦੀ ਸਿਫਾਰਿਸ਼ ਨਾਲ ਰਿੰਪੀ ਆਖਦੀ ਸੁੱਚਾ ਤੇ ਨੰਜਾ ਵਖ ਬੇਬੇ ਨੂੰ ਹਟਕ ਦੇ ਬੇਬੇ ਰੰਗ ਤਾਂ ਲੱਗੇ ਪਏ ਐ ਹੋਰ ਕੀ ਚਾਹੀਦਾ ਐ ਕੰਨ ਨੂੰ ਆਟਾ ਡੋਲਦੀ ਫਿਰਦੀ ਐ ਖੁੱਡਾਂ ਤੇ ਗੁਰੋਂ ਨੇ ਨਾ ਹਟਣਾ ਸੀ ਨਾ ਹਟੀ ਇੱਕ ਦਿਨ ਟਿੱਬੀ ਤੋਂ ਥੜਕ ਕੇ ਕੰਗਰੋੜ ਦੇ ਮਣ ਕੇ ਹਿਲਾ ਕੇ ਮਹੀਨਿਆਂ ਲਈ ਤਖਤ ਪੋਛਤੇ ਜਾ ਪਈ ਜੀ ਦਾ ਡਰ ਸੀ ਉਹ ਹੋਇਆ ਗਿੱਲਾ ਪੀਣ ਪੈ ਗਿਆ ਬੜੇ ਇਲਾਜ ਕਰਾਏ ਕਦੇ ਹੇਠਲਾ ਹਿੱਸਾ ਸੁੰ ਕਦੇ ਉਤਲਾ ਕਦੇ ਗੁੰਮ ਹੋ ਜਾਂਦੀ ਕਦੇ ਉੱਠ ਕੇ ਬੈਠ ਜਾਂਦੀ ਕਦੇ ਮੱਖੀ ਦੀ ਵੀ ਕਾਣਤ ਮੰਦੀ ਕਦੇ ਪਿਸ਼ਾਬ ਨਾਲ ਬਿਸਤਰ ਭੇਜ ਜਾਂਦਾ ਇੱਕ ਦਿਨ ਤਪੀ ਹੋਈ ਨੀਤੂ ਆਈ ਦਾਦੀ ਆਪਦੇ ਰੱਬ ਨੂੰ ਕਹਿ ਲੈ ਕੇ ਤੁਰਦਾ ਹੋਵੇ ਤੇਰੇ ਲਈ ਨਹੀਂ ਰਿਹਾ ਕੋਈ ਨਰਕ ਸਵਰਗ ਨੀਤੂ ਇੱਕ ਤਨਾ ਚੀਕੀ ਸੀ ਗੁਰੂ ਅੱਖਾਂ ਤਾਂ ਪਟੀਆਂ ਬੁੱਲ ਵੀ ਹਿੱਲੇ ਪਰ ਕੁਝ ਕਹਿ ਨਾ ਸਕੀ ਉਸੇ ਤਰਕਾਲ ਗੁਰੂ ਦੀਆਂ ਅੱਖਾਂ ਤਾੜੇ ਲੱਗ ਗਈਆਂ ਤਬਰ ਦੀ ਪੁੱਭ ਨਿਕਲ ਗਈ ਸ਼ਰਮਤਾਨੀ ਆਇ ਇਤਨੀ ਗਲਾਕ ਦੇ ਮਾਂ ਕਲਪੀ ਮੇਰੇ ਕਹੇ ਮਰਤਾ ਨਹੀਂ ਗਈ ਬਹੁਤਾ 헤ਜ ਹੈ ਤਾਂ ਮੰਮੀ ਬਣਾ ਕੇ ਰੱਖ ਲਿਓ ਕਰੇ ਨੀਤੂ ਦਾ ਸਬਰ ਟੁੱਟ ਗਿਆ ਅਸਲ ਚ ਗੁਰੂ ਦੇ ਸਾਹਾਂ ਚ ਨੀਤੂ ਦੇ ਵਿਆਹ ਦਾ ਸਾਹਾ اٹਕਿਆ ਪਿਆ ਸੀ ਇੱਕ ਦਿਨ ਗੁੱਲੂ ਨੇ ਕਿਹਾ ਮੈਂ ਤਾਂ ਕਹਿਣਾ ਹਸਪੀਟਲ ਦਾਖਲ ਕਰਾਉਂ ਪਰਾਂ ਨਾਲੇ ਲੋਕ ਨਹੀਂ ਕਹਿਣਗੇ ਦਵਾਈ ਖੁਣੋ ਮਾਰਤੀ ਬੁੜੀ ਸੁਚਾਤੇ ਨੰਜਾ ਹਸਪਤਾਲ ਲਈ ਤਾਂ ਰਾਜ਼ੀ ਨਾ ਹੋਏ। ਅਵੇਸਲੇ ਜ਼ਰੂਰ ਹੋ ਗਏ। ਅਵੇਸਲੇ ਹੋਣ ਦਾ ਇੱਕ ਕਾਰਨ ਇਹ ਵੀ ਸੀ ਕਿ ਪਿਛਲੇ ਦਿਨਾਂ ਵਿੱਚ ਜਿੰਨੀ ਵੇਰੀ ਬੇਬੇ ਹੋਸ਼ ਵਿੱਚ ਆਈ ਨਾ ਉਸ ਹਾਲ ਪਾਰਿਆ ਕੀਤੀ ਨਾ ਕੁਝ ਮੰਗਿਆ। ਬਸ ਆਪਲਕ ਦੇਖਦੀ ਰਹਿੰਦੀ। ਅੱਖਾਂ ਵਿੱਚ ਅਥਰੂ ਪੜਦੀ। ਬੁੱਲਾਂ ਵਿੱਚ ਕੁਝ ਬੁਦਬੁਦਾਉਂਦੀ ਅਤੇ ਇਸ ਤਰ੍ਹਾਂ ਮੱਥਾ ਤਣਦੀ ਜਿਵੇਂ ਕਿਸੇ ਅਕੈ ਪੀੜ ਵਿੱਚੋਂ ਲੰਘ ਰਹੀ ਹੋਵੇ ਹੁਣ ਅਜੇਹੀ ਗੱਲ ਦਾ ਕੋਈ ਕੀ ਫਿਕਰ ਕਰੇ ਵੱਧ ਤੋਂ ਵੱਧ ਬੁੱਲ ਫਰਕ ਦੇ ਅੱਖਾਂ 'ਚੋਂ ਪਾਣੀ ਸਿੰਮਦਾ ਆਪਲਕ ਦੇਖੀ ਜਾਣਾ ਭਾਵਹੀਨ ਨਿਰਛਲ ਨਿਰਵਿਕਾਰ ਇਸ ਲਈ ਕਈ ਦਿਨਾ ਤੋਂ ਟੱਬਰ ਬੇਫਿਕਰ ਸੌ ਰਿਆ ਸੀ ਕੋਈ ਪਹਿਲਾਂ ਉੱਠਣ ਵਾਲਾ ਨਬਜ਼ ਟੋਂਦਾ ਨੱਕ ਦੇ ਸਵਰ ਤੋਂ ਤਸੱਲੀ ਕਰਦਾ ਹੈਗੀ ਹੈ ਕਿ ਕੰਮ ਲੱਗ ਜਾਂਦਾ ਅਚਾਨਕ ਗਜ਼ਬ ਹੋ ਗਿਆ ਇੱਕ ਸਵੇਰ ਗੁਰੂ ਦੇਖਦੇ ਦੇਖਦੇ ਚੀਕ ਮਾਰੀ ਬੇਬੇ ਮੰਝੇ ਤੋਂ ਡਿੱਗੀ ਪਈ ਸੀ ਖੇਲ ਖਤਮ ਅੱਖ ਦੇ ਫੋਰਚ ਟੱਬਰ ਉੱਠ ਖੜਿਆ ਨੂਹਾ ਰੋਣ ਲੱਗੀਆਂ ਤਾਂ ਸੁੱਚੇ ਨੇ ਹਟਕਿਆ ਰੁਕੋ ਪਹਿਲਾਂ ਟਾਈਮ ਦੇਖੋ ਕੀ ਹੈ ਚਾਰ ਕਿਸੇ ਨੇ ਕਿਹਾ ਪਹਿਲਾਂ ਬਿਸਤਰ ਬਦਲੋ ਛੇਤੀ ਨਾਲ ਬੇਬੇ ਦੇ ਕਪੜੇ ਵੀ ਉਸ ਪਤਨੀ ਨੂੰ ਕਿਹਾ ਰਾਜਵੰਤ ਤੂੰ ਬੇਬੇ ਕੋਲ ਬਿਠਾ ਕੁੜੀਆਂ ਨੂੰ ਚਾਹ ਪਾਣੀ ਪਿਆ ਤੇ ਬਿਸਤਰੇ ਚੁੱਕ ਸਾਰੇ ਤੁਸੀਂ ਨਾਲ ਚੱਲੋ ਮੇਰੇ ਉਹਨੇ ਨੰਜੇ ਗੁੱਲੂ ਤੇ ਬੱਬੂ ਨੂੰ ਕਿਹਾ ਤੂੰ ਮੰਡੀ ਨੂੰ ਛੱਡ ਲੱਕੜ ਬਾਲਣ ਦਾ ਕਰ ਇੰਤਜ਼ਾਮ ਉਸ ਨੰਜੇ ਨੂੰ ਕਿਹਾ ਤੂੰ ਸਮਗਰੀ ਲਿਖ ਸਾਰੀ ਖੱਫਣ ਚੰਦਨ ਘਿਓ ਬਾਕੀ ਨਿੱਕ ਸੁੱਕ ਅਚਾਨਕ ਚਿੰਤਕੁਰ ਆ ਖੜੀ ਕੌਣ ਜਾਉ ਮੰਡੀ ਕਿਉਂ ਬੇਬੇ ਲਈ ਚੁੰਨੀ ਚਾਹੀਦੀ ਐ ਚਿੱਟੀ ਵਧੀਆ ਇੱਕ ਵੱਖਰੀ ਮੇਰੇ ਲਈ ਵੀ ਅ ਤ ਦੇਖੋ ਇਹਦੀ ਅਕਲ ਪਹਿਲਾਂ ਤੈਨੂੰ ਹੀ ਨਾ ਫੂਕ ਲਈਏ ਖਫਣ ਨਾਲ ਘਰ ਦਾ ਕੱਪੜ ਵੀ ਖਰੀਦ ਦੇਂਗੀ ਮੇਰੇ ਕੋਲ ਹੈ ਨਹੀਂ ਕੋਈ ਚੱਜ ਦੀ ਉਹ ਜਾ ਤੂੰ ਕੰਮ ਕਰ ਮੂਰਖ ਕਿਸੇ ਥਾਂ ਦੀ ਹਾਂ ਤਾਂ ਬੱਬੂ ਤੂੰ ਜਾ ਪੁੱਤ ਆਪਣੇ ਤੇ ਗੁੱਲੂ ਦੇ ਨਾਨਕੇ ਬਾਦ ਦੁਪਹਿਰ ਦਾ ਕੈਸ ਸਕਾਰ ਦਾ ਗੁੱਲੂ ਤੂੰ ਸਮਾਨ ਲਿਖ ਦੱਸੋ ਤੁਸੀਂ ਲਿਖਣ ਨੂੰ ਕੀ ਐ ਪਾਈ ਨੂੰ ਅਰਦਾਸ ਲਈ ਕਹਿਣਾ ਪਾਣੀ ਦਾ ਟੱਬ ਵੇੜੇ ਵਿੱਚ ਤੇ 20 ਕਿਲੋ ਦੁੱਧ ਡੈਰੀ ਤੋਂ ਧੀਰੋ ਨੂੰ ਕਹਿਣਾ ਚਾਹ ਬਣਦੀ ਰਹੇ ਨੰਝਾਸਿਆਂ ਇੱਕ ਗੱਲ ਤਾਂ ਭੁੱਲੀ ਗਿਆ ਬਬਾਨ ਸਜਾਉਣ ਲਈ ਕਾਗਜ਼ੀ ਫੁੱਲ ਲੜੀਆਂ ਪੁਕਾਨੇ ਪਤਾਸੇ ਮੂੰਗਫਲੀਆਂ ਸਿਵੀਆਂ ਚ ਵੰਡਣ ਲਈ ਪੈਸੇ ਬਦਾਮ ਚੁਹਾਰੇ ਨਹੀਂ ਸਿੱਟੋਗੇ ਬਬਾਨ ਤੇ ਬੱਬੂ ਯਾਦ ਕਰਵਾਇਆ ਓ ਹਾਂ ਇਹ ਤਾਂ ਭੁੱਲੀ ਗਏ ਹੋਰ ਕਰੋ ਯਾਦ ਦੇਖਿਆ ਨਹੀਂ ਸੀ ਦੁਆਬੀਆਂ ਦੀ ਬੁੜੀ ਵੇਲੇ ਕੀ ਜਲੂਸ ਨਿਕਲਿਆ ਸੀ ਚਿੰਤਕੁਰ ਫਿਰ ਆ ਖੜੀ ਨੀਤੂ ਕੇ ਸਹਰਿਆਂ ਨੂੰ ਸੱਦਣਾ ਦੇਖੋ ਇਸ ਤੀਵੀ ਦੀ ਮਤ ਕੱਚੇ ਕੁਆਰੇ ਸਾਕਾ ਨੂੰ ਮਰਗ ਤੇ ਸੱਦेंगी ਮੈਂ ਕਿਆ ਬੇਬੇ ਨੂੰ ਚਾਹ ਬੜਾ ਸੀ ਨੀਤੂ ਦੇ ਵਿਆਹ ਦਾ ਚਿੰਤ ਕੋ ਅੱਖਾਂ ਪਾਰਾਈ ਫੁੱਲਾਂ ਦਾ ਵੀ ਹੁਣੇ ਸੋਚ ਲੋ ਨੰਜਾ ਆਖ ਰਿਹਾ ਸੀ ਅੱਜ ਫੁਕਾਂਗੇ ਤਾਂ ਕੱਲ ਹੀ ਚੁਗਾਂਗੇ ਹਾਂ ਇੱਕ ਗੱਲ ਆਪਣੇ ਲਾਗੀ ਨੂੰ ਕਿਹੋ ਸਸਕਾਰ ਵੇਲੇ ਨੇੜੇ ਰਹੇ ਲੋਈਆਂ ਦੁਸ਼ਾਲੇ ਉਹਨੂੰ ਚੁਕਾਓ ਗਰੀਬ ਨੂੰ ਮੂੰਗਫਲੀ ਪਤਾਸੇ ਲਫਾਫਿਆਂ ਵਿੱਚ ਦਈਏ ਕਿ ਖੁੱਲੇ ਖੁੱਲੇ ਦਿਓ ਬੁੱਕ ਬੁੱਕ ਮੂੰਗਫਲੀਆਂ 'ਚ ਪਤਾਸੇ ਪਾਈਏ ਕਿ ਬਦਾਨਾ ਬੱਬੂ ਨੇ ਪੁੱਛਿਆ ਨਾ ਨਾ ਬਦਾਨਾ ਤਾਂ ਦਿਸਣਾ ਨਹੀਂ ਦੇਖੋ ਮੈਂ ਬੈਠਦਾ ਬੇਬੇ ਕੋਲ ਗੁੱਲੂ ਲਿਆਉ ਦਰਿਆ ਗੁਰਦੁਆਰਿਓ ਸਭ ਨੂੰ ਤੋੜ ਕੇ ਸੁੱਚਾ ਸਿਓ ਨੇ ਇੱਕ ਵੇਰ ਘਰ ਵਿੱਚ ਫਿਰ ਕੇ ਚੁਫੇਰੇ ਤਰਦੀ ਜਹੀ ਨਿਗਾਹ ਮਾਰੀ ਸਭ ਕੁਝ ਥਾਂ ਸਿਰ ਸੀ ਹਨੇਰੇ ਵਿੱਚ ਚਾਨਣ ਦੀਆਂ ਪਰਤਾਂ ਕੁੱਲ ਰਹੀਆਂ ਸਨ ਰਾਜਵੰਤ ਓਵੇਂ ਬੇਬੇ ਦੀ ਪੌਣ ਦੀ ਉੰਦੀ ਪਈ ਬੈਠੀ ਸੀ ਸੋਚ ਰਹੀ ਸੀ ਸੱਸ ਨੇ ਧੀਆਂ ਤੋਂ ਵੱਧ ਰੱਖਿਆ ਅੱਜ ਸਾਥ ਛੱਡ ਗਈ ਸੁੱਚੇ ਕੁੜੀਆਂ ਨੂੰ ਬਾਹਰ ਬੈਠਕ ਵਿੱਚ ਜਾਣ ਨੂੰ ਕਿਹਾ ਰਾਜਵੰਤ ਨੂੰ ਵੀ ਕਿਹਾ ਉਹ ਜਾਵੇ ਅਤੇ ਪੁੰਜੇ ਵਿਛਾਉਣ ਲਈ ਕੁਝ ਕੱਪੜੇ ਲਿਆਵੇ ਆਪ ਬੇਬੇ ਦੀ ਪਹੁੰਦੀ ਬੈਠ ਗਿਆ ਬੇਬੇ ਨਾਲ ਅੱਧੀ ਸਦੀ ਦਾ ਸਾਥ ਸੀ ਮਨ ਅੰਦਰ ਖੋ ਪਈ ਇੱਕੋ ਦੁੱਖ ਹੋਇਆ ਪੋਤੇ ਪੋਤੀਆਂ ਨੂੰ ਬੇਬੇ ਰਾਸ ਕਿਉਂ ਨਾ ਆਈ ਦਿਲ ਕੀਤਾ ਜਾਂਦੀ ਵਾਰ ਮਾ ਦਾ ਮੂੰਹ ਦੇਖ ਲਵੇ ਜਿਵੇਂ ਹੀ ਉਹ ਉਠਿਆ ਡਾੜ ਮਾਰ ਕੇ ਡਿਗਦਾ ਡਿਗਦਾ ਬੱਚਿਆ ਵੇੜੇ ਚ ਖੜ ਕੇ ਉੱਚੀ ਪੁੱਛਿਆ ਬੇਬੇ ਦਾ ਪਾਸਾ ਕਿਸ ਪਰ ਤੇ ਆ ਕਿਸੇ ਨੇ ਨਹੀਂ ਸਭ ਅਵਾਕ ਖੜੇ ਸਨ ਰੋਕੋ ਸਭ ਨੂੰ ਉਹ ਹਨੇਰੀ ਵਾਂਗ ਅੰਦਰ ਗਿਆ ਤੇ ਬੇਬੇ ਨੂੰ ਝੰਡੋੜਿਆ ਬੇਬੇ ਬੇਬੇ ਕੋਈ ਹਰਕਤ ਨਹੀਂ ਹੱਥ ਫੜਿਆ ਸੀਤੀ ਨੱਕ ਅੱਗੇ ਹੱਥ ਕੀਤਾ ਕੋਈ ਸਾਹ ਨਹੀਂ ਸੀ ਫੜਿਆ ਹੱਥ ਛੱਡਣ ਹੀ ਲੱਗਾ ਸੀ ਕਿ ਅਚਾਨਕ ਫੜੇ ਹੱਥ ਵਿੱਚ ਥਰਥਰਾਹਟ ਹੋਈ ਸੁੱਚਾ ਕੰਬਿਆ ਬੇਬੇ ਬੇਬੇ ਲੱਗਾ ਉਹ ਖੁਦ ਮਰ ਰਿਹਾ ਸੀ ਉਹ ਫਿਰ ਬੇਬੇ ਦੇ ਚਿਹਰੇ ਲਾਗੇ ਨੀਵਾ ਹੋਇਆ ਉਡੀਕਿਆ ਬਹੁਤ ਦੇਰ ਬਾਅਦ ਬੇਬੇ ਦੇ ਕੋਆਂ ਤੋਂ ਪਲਕਾਂ ਸਰਕੀਆਂ ਬੁੱਲ ਕੰਬੇ ਹੱਥ ਵਿੱਚੋਂ ਕੰਬਣੀ ਲੰਗੀ ਸੁੱਚੇ ਦੀ ਪੁੱਭ ਨਿਕਲ ਗਈ ਇਕਾ ਇੱਕ ਸਾਰੇ ਟੱਬਰ ਦਾ ਹੀ ਅੜਾਟ ਉੱਚਾ ਹੋਇਆ ਟੱਬਰ ਭੁੱਲ ਹੀ ਗਿਆ ਲੋਕ ਮੌਤ ਤੇ ਰੋਂਦੇ ਸਨ ਉਹ ਮਾਂ ਦੇ ਜਿਉਂਦੇ ਹੋਣ ਤੇ ਰੋ ਰਹੇ ਸਨ ਸ਼ੁਕਰੀਆ